ਮੇਰੇ ਨੂੰ ਥੋੜਾ ਸਵਾਗਤ ਹੈ ਜੀ ਅੱਜ ਆਪਾਂ ਇਹ ਪਸ਼ੂ ਮੰਡੀ ਤੇ ਤੁਹਕਾਵਾਂਗੇ ਬਹੁਤ ਹੀ ਟੌਪ ਦੇ ਨਗੀਨੇ ਜਾਨਵਰ ਤੇ ਬਾਈਆਂ ਕੋਲ ਲਵਾਂਗੇ ਫੁੱਲ ਜਾਣਕਾਰੀ ਹਾਂਜੀ ਬਾਈ ਸ਼ਸ਼ੀਕਲ ਜੀ ਸ਼ਸ਼ੀਕਲ ਜੀ ਕੀ ਹਾਲ ਹੈ ਵੀਰੇ ਕਿਰਪਾ ਜੀ ਮਾਲਕ ਦੀ ਕੀ ਨਾਮ ਹੈ ਵੀਰੇ ਆਪਣਾ ਜੀ ਨਾਮ ਨਿੰਦਰ ਸਿੰਘ ਜੀ ਅੱਛਾ ਬਾਈ ਜੀ ਕਿਹੜਾ ਪਿੰਡ ਪੈ ਜਾਂਦਾ ਵੀਰੇ ਪਿੰਡ ਖਾਈ ਜੀ ਠੀਕ ਹੈ ਜੀ ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ ਜ਼ਿਲ੍ਹਾ ਮੋਗਾ ਜੀ ਠੀਕ ਹੈ ਬਾਈ ਜੀ ਕਿੰਨੇ ਪਸ਼ੂ ਲੈ ਕੇ ਆਏ ਵੀਰੇ ਅੱਜ ਤੁਹ ਚਾਰ ਮਹੀਆਂ ਜੀ ਠੀਕ ਹੈ ਬਾਈ ਜੀ ਕੋਈ ਸੇਲ ਹੋਇਆ ਵੈਸੇ ਅਜੇ ਹੋਇਆ ਨਹੀਂ ਕੋਈ ਬਾਈ ਜੀ ਗਾਹ ਕਿਵੇਂ ਅੱਜ ਵੈਸੇ ਵ ਹਾਂਜੀ ਤੇ ਗਾਹ ਹੈ ਜਿਵੇਂ ਗਾਹ ਠੀਕ ਆ ਜੀ ਠੀਕ ਆ ਬਾਈ ਜੀ ਹਾਂਜੀ ਤੇ ਬਈ ਆਪਾਂ ਵਪਾਰ ਦਾ ਕੰਮ ਕਰਦੇ ਨੂੰ ਕਿੰਨਾ ਕ ਟਾਈਮ ਹੋ ਗਿਆ ਹੋ ਗਏ ਹੀ 15 16 ਸਾਲ ਜੀ ਅੱਜ 15 16 ਸਾਲ ਹੋ ਗਏ ਬਾਈ ਕਿਹੜੀ ਕਿਹੜੀ ਮੰਡੀ ਲਾਉਂਦੇ ਇਸ ਤੋਂ ਲਾਵਾ ਸਾਰੀਆਂ ਮੰਡੀਆਂ ਲਾਈਦੀਆਂ ਬਾਈ ਅਸੀਂ ਆਪਦੇ ਸਾਰੀ ਮੰਡੀ ਲਾਉਂਦੇ ਹਾਂ ਹਾਂਜੀ ਹਾਂਜੀ ਠੀਕ ਹੈ ਵੈਸੇ ਆਪਾਂ ਮੱਝਣ ਲੈਂਦੇ ਕਿੱਥੋਂ ਵੈਸੇ ਬਾ ਪਿੰਡਾਂ ਚੋਂ ਖਰੀਦੀਆਂ ਨੇ ਯਾ ਰਾਜਸਥਾਨੋਂ ਵੀ ਲਈਦੀਆਂ ਜੀ ਠੀਕ ਆ ਜੀ ਹਾਂਜੀ ਹਰਿਆਣਾ ਚੋਂ ਵੀ ਲਾਉਂਦੇ ਆ ਜੀ ਠੀਕ ਮਤਲਬ ਲਿਆਉਂਦੇ ਦੂਰ ਦਰ ਤੋਂ ਹਨਾ ਜੀ ਹਾਂਜੀ ਹਾਂਜੀ ਠੀਕ ਆ ਬ ਤੇ ਬਾਈ ਜੀ ਆ ਤੋਰ ਕੇ ਪਹਿਲੇ ਇਹ ਦਿਖਾਉਂਗਾ ਝੋਟੀ ਜੀ ਹਾਂਜੀ ਹਾਂਜੀ ਠੀਕ ਹੈ ਬੋਲੋ ਆਜਾ ਮੇਰਾ ਵੀਰ ਬਹੁਤ ਹੀ ਟਾਪ ਕੁਆਲਟੀ ਦੀ ਮੋਹਰਾ ਨਾਲ ਦੀ ਝੋਟੀ ਤੇ ਚੰਗਾ ਪਸ਼ੂ ਬਾਈ ਜੀ ਤੇ ਅਟਰ ਕੁਆਲਟੀ ਚੈੱਕ ਕਰੋ ਮੇਰਾ ਵੀਰ ਬਹੁਤ ਹੀ ਜਿਆਦਾ ਟਾਪ ਕੁਆਲਟੀ ਹੈ ਤੇ ਬਾਕੀ ਅਟਰ ਕੁਆਲਟੀ ਚੈੱਕ ਕਰੋ ਵੀ ਸਭ ਤੋਂ ਜਿਆਦਾ ਵਧੀਆ ਹੈ ਸਿੰਗੀਆਂ ਚੈੱਕ ਕਰੋ ਬਾਕੀ ਬਾਈ ਪੂਰੀ ਰੀਜ ਤੇ ਚੰਗਾ ਪਸ਼ੂ ਬਾਈ ਜੀ ਤੇ ਬਾਈ ਕੋਲ ਪੂਰੀ ਜਾਣਕਾਰੀ ਲਵਾਂਗੇ ਦੀ ਤਾਂ ਥੋੜਾ ਤੱਕ ਕਰਾਂਗੇ ਸ਼ੇਅਰ ਆਟਰ ਕੁਆਲਟੀ ਚੈੱਕ ਰੋਈ ਥਣਾ ਵਿੱਚ ਪ੍ਰੋਪਰ ਗਏ ਵਿਚਾਰਾਂ ਵਿੱਚ ਤੇ ਪੂਰੇ ਨਿਕਣ ਵਿੱਚ ਥਰਨੇ ਤੇ ਆਪਾਂ ਤੁਹਾਨੂੰ ਅੱਗੇ ਤੋਂ ਵੀ ਦਿਖਾਉਂਦੇ ਆ ਲਿਉਟੀ ਦੀ ਅਟਰ ਕੁਆਲਟੀ ਤੇ ਬਾਈ ਜੀ ਮਗਰ ਕੀ ਇਹ ਤੇ ਮਗਰ ਇਹ ਕੱਟਾ ਠੀਕ ਹੈ ਬਾਈ ਜੀ ਮੋਰਨ ਨਸਾਂ ਦਾ ਕੱਟਾ ਚੈੱਕ ਕਰੋ ਮੇਰਾ ਵੀਰ ਤੇ ਬਾਈ ਜੀ ਪਹਿਲੇ ਪਹਿਲਣੇ ਇਹ ਇਹ ਪਹਿਲਣ ਵੀਰੇ ਦੋ ਦੰਦ ਦਾ ਮੂੰਹ ਹ ਬਾਈ ਜੀ ਕਿੰਨਾ ਦੁੱਤ ਥੱਲੇ ਇਹਦੇ ਦੋ ਦੁੱਤ 14 ਕਿਲੋ ਤਿਆਰਾ ਪਰਾ ਠੀਕ ਹੈ ਬਾਈ ਜੀ ਤੇ ਪੂਰਾ ਕੰਡੇ ਦੇ ਨੇ ਕੰਡੇ ਵਾਲਾ ਹੀ ਕੰਡੇ ਜਿਹੜਾ ਮਰਜੀ ਤੋਲ ਕੇ ਦੋ ਦੰਦ ਚੋਕੇ ਲੈ ਜੇ ਘਰੋਂ ਜੀ ਆਪਣੇ ਨੂੰ ਕਿੰਨਾ ਦਾਰ ਦੂਰ ਕਿਵੇਂ ਬਾਈ ਜੀ ਮੈਂ ਖਿਆ ਇੱਕ ਨੰਬਰ ਆ ਵੀਰੇ ਪੋਲੀ ਭੂ ਕਰ ਗਈ ਠੀਕ ਹੈ ਬਾਈ ਜੀ ਹਾਂਜੀ ਇਹ ਤਾਂ ਬੱਚੇ ਪੁੱਛੇ ਖੋਲੀ ਇਹਨਾਂ ਕੋਈ ਦਿੱਕਤ ਤਾਂ ਨਹੀਂ ਮਾਰਦਾ ਮੈਂ ਖਿਆ ਕੁਝ ਵੀ ਨਹੀਂ ਵੀਰੇ ਜਮਾ ਜਮਾ ਗਾਂ ਰਗੀਆ ਦੇਸੀ ਰਗੀ ਠੀਕ ਹੈ ਬਾਈ ਜੀ ਮੁੱਲ ਕਿਨੇ ਰੱਖਿਆ ਆਪਾਂ ਵੀਰੇ ਦਾ ਮੁੱਲ ਤਾਂ ਬਾਈ ਇਹਦਾ 1 30 ਕਰਦੇ ਆ ਹਾਂਜੀ 1 25 ਦੇ ਦਾਂਗੇ 1 25 ਦਾਟ ਦੇ ਦੋ ਹਾਂਜੀ ਬਹੁਤ ਹੀ ਜੈਜ ਰੇਟ ਪਾਈਆਂ ਦਾ ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਅਗਲੀ ਜੀ ਇਹ ਪੋਰਾ ਝੋਟੀ ਚੈੱਕ ਕਰੋ ਮੇਰਾ ਇਹ ਕੰਮ ਕਰੀਆ ਬਾਈ ਜੀ ਦੋਂਦੀ ਹੈ ਤੋਰਦੇ ਤੋਰਦੇ ਦੋਂਦੀ ਹੈ ਵੀ ਮੂੰਹ ਤੋਂ ਜੀ ਅੱਛਾ ਜੀ ਦੋ ਦੰਦ ਹੈ ਸਿਰਫ ਤੇ ਚੰਗਾ ਪਸ਼ੂ ਬਾਈ ਜੀ ਪਹਿਲਾਂ ਆਪਾਂ ਦਿਖਾਉਂਦੇ ਤੁਹਾਨੂੰ ਚੰਗਾ ਪਸ਼ੂ ਬਾਈ ਜੀ ਠੀਕ ਆ ਬਈ ਇਧਰ ਲਮ ਕਲੀ ਕਲੀ ਜਾਣਕਾਰੀ ਮੱਝ ਦੀ ਠੀਕ ਹੈ ਜੀ ਤੇ ਚੰਗਾ ਪਸ਼ੂ ਬਈ ਜੀ ਅਟਰ ਕੁਆਲਟੀ ਬਹੁਤ ਚੰਗੀ ਹੈ ਤੇ ਪਿੱਠਪੜੇ ਦੀ ਬਹੁਤ ਚੰਗੀ ਹੈ ਤੇ ਚੰਗਾ ਪਸ਼ੂ ਬਈ ਜੀ ਤੇ ਪੂਰੇ ਨਿਖਣਵੇਂ ਥਣ ਨੇ ਤੇ ਕਲੀ ਕਲੀ ਜਾਣਕਾਰੀ ਲਵਾਂਗੇ ਬਾਈ ਕੋ ਆਪਾਂ ਪਹਚਾਵਾਂਗੇ ਤੁਹਾਡੇ ਚੱਕ ਜੀ ਤੇ ਸਾਰੇ ਵੀਰਾਂ ਨੂੰ ਵੇਚ ਕੇ ਵੀਡੀਓ ਪੂਰਾ ਜਰੂਰ ਦੇਖਿਆ ਕਰੋ ਮੇਰਾ ਵੀ ਚੈੱਕ ਕਰੋ ਮੇਰੀ ਦੀ ਕੁਆਲਿਟੀ ਇਹਦੀ ਬਹੁਤ ਚੰਗਾ ਬਸ ਹੋਈ ਆ ਬਾਈ ਜੀ ਕੱਟਾ ਹੀ ਯਾਰ ਆ ਦੇਖੋ ਜੀ ਬਾਈ ਜੀ ਬਿਨਾ ਬੱਚੇ ਧਾਰਾ ਮਾਰਦਾ ਇਹ ਦੇਖੋ ਵੀਰੇ ਚੈੱਕ ਕਰੋ ਬਾਈ ਪੂਰੀ ਸਿੱਧੀ ਕੱਟੀ ਹੈ ਲੈ ਆ ਲੈ ਪੁੰਨੀ ਵਾਲੀ ਚੋਟੀ ਆਲੀ ਪੁੰਨੀ ਆ ਵੀਰੇ ਲੈ ਜਿੱਦਾਂ ਮਰਜੀ ਬਾਈ ਤੁਸੀਂ ਲੈ ਸੱਲੀ ਵਾਲਾ ਕੰਮ ਹੈ ਬਾਈਆਂ ਦਾ ਜੀ ਪੂਰਾ ਉਹ ਯਾਰ ਠੰਡੀ ਛੀਲਾ ਪੁੰਨੀ ਕੀ ਆ ਬਾਈ ਜੀ ਬਾਈ ਰਾਤ ਦੀ ਸੂਈ ਹੈ ਹਜੇ ਰਾਤ ਦੀ ਸੂਈ ਵੀ ਆ ਵੀਰੇ ਤੇ ਕਿੰਨਾ ਬੋੜਾ ਥੱਲੇ ਇਹਦੇ ਕੋਲ ਵੀਰੇ ਹੁਣ ਬੋਲਾ ਹੈਗਾ 7-8 ਕਿਲੋ ਚਾਹ ਰਵੇ ਤਾਂ ਬਾਗੂ 11-12 ਆ ਹਾਂ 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 ਹਾਂਜੀ ਉਹ ਗੱਡੀ ਬਾਹਰ ਕੱਟੀ ਤੇ ਕਿੰਨਾ ਮੁੱਲ ਰੱਖਿਆ ਆਪਾਂ ਵੀਰੇ ਦਾ ਬਾਈ ਮੁੱਲ ਤਾਂ 125 ਹੀ ਆ ਦੇ ਲੈਣਾ ਇੱਕ 10 ਦੀ ਦੇ ਦੇਣਗੇ ਬਾਈ اچھا ਇੱਕ ਰੱਟ 10000 ਦੇ ਦੋਗੇ ਠੀਕ ਹੈ ਬਾਈ ਜੀ ਤੇ ਉਦਾਂ ਪੂਰੀ ਤਸੱਲੀ ਆ ਗਾ ਮੈਨੂੰ ਮੈਂ ਕਿਹਾ ਤਸੱਲੀ ਆ ਵੀਰੇ ਬਿਨਾ ਬੱਚੇ ਦਾ ਛੱਡ ਕੇ ਚੋਲੇ ਬੋਲਾ ਹੋਰ ਦਸ ਮਗਰ ਨਾਲ ਮਗਰ ਇਹਦੇ ਕੱਟਾ ਹੈ ਬਾਈ ਜੀ ਤੇ ਮਗਰ ਬਈ ਚੈੱਕ ਕਰੋ ਮੇਰਾ ਵੀ ਇਹ ਕੱਟਾ ਹੈ ਇਹ ਵੀ ਬਹੁਤ ਟੌਪ ਕੁਆਲਿਟੀ ਦੇ ਘਰੇ ਰੱਖਣ ਵਾਲਾ ਪਸ਼ੂ ਹੈ ਸਿੱਟ ਚੰਗੇ ਪਸ਼ੂ ਬਾਈ ਕੋਈ ਦੋਈ ਝੁੱਟੀ ਦਿਖਾਈ ਦੇ ਦਿਖਾਈਆਂ ਆਪਾ ਜੀ ਇਸ ਤੋਂ ਬਾਅਦ ਦੋ ਦੋ ਦੰਦਾਈ ਠੀਕ ਵੀ ਇਸ ਤੋਂ ਬਾਅਦ ਹਾਂ ਤੁਹਾਨੂੰ ਅਗਲੀ ਜੋ ਠੀਕ ਹੈ ਬਾਈ ਜੀ ਤੇ ਕਿੰਨੇ ਦਿਨ ਲੈ ਲੂ ਹਜੇ ਇਹ ਇਹ ਕਿੰਨੇ ਦਿਨ ਲੈ ਜੂਗੀ ਹਫਤਾ ਲੈ ਜੂਗੀ ਅੱਛਾ ਹਫਤਾ ਲੈ ਜੀ ਠੀਕ ਹੈ ਬਾਈ ਜੀ ਤੇ ਤੁਹਾਨੂੰ ਤੋਰ ਕੇ ਥਾ ਦੇਣਾ ਵੀ ਇਹਨੂੰ ਚੰਗਾ ਪਸ਼ੂ ਬਾਈ ਕੋਈ ਇਹ ਵੀ ਤੇ ਜਾਇਜ ਰੇਟੇ ਬਾਈਆਂ ਦਾ ਜੀ ਤੇ ਪਸ਼ੂ ਚੰਗੇ ਨੇ ਬਾਈ ਜੀ ਤੇ ਜੇ ਕੋਈ ਪਖੜ ਜਾਂ ਫੁਰੀ ਉਹ ਨਾਲੀ ਪਸ਼ੂ ਲੈਣਾ ਚਾਹਤਾ ਮੋਂ ਤੋਂ ਵੀਰੇ ਥਾਣਾ ਬਹੁਤ ਲੰਬਾ ਬਾਈ ਜੀ ਪੂਰਾ ਨਿਖੜਵਾ ਥਾਣਾ ਤੇ ਚੰਗੀ ਝੋਟੀ ਹੈ ਬਾਈ ਜੀ ਇਹਦੇ ਬਾਰੇ ਵੀ ਲਵਾਂਗੇ ਜਾਣਕਾਰੀ ਬਾਈਆਂ ਕੋਲ ਪੂਰੀ ਤੇ ਤੁਹਾਡੇ ਨਾਲ ਕਰਾਂਗੇ ਸ਼ੇਅਰ ਬਾਕੀ ਥਾਣਾ ਦੇਖੋ ਬਾਈ ਜੀ ਪੂਰਾ ਨਿਖੜਵਾ ਥਾਣਾ ਤੇ ਚੰਗਾ ਪਸ਼ੂ ਬਾਈ ਜੀ ਐਟਰ ਕੁਆਲਟੀ ਬਹੁਤ ਟੈਂਕੀ ਹੈ ਤੇ ਬਾਈ ਕਿੰਨੇ ਦਿਨ ਲੈ ਲੂ ਅਜੇ ਇਹ ਇਹ ਲੈ ਜੂ ਬਾਈ ਹਫਤਾ ਲੈ ਜੂ ਹਫਤਾ ਲੈ ਜੂ ਹਾਂ ਜੀ ਤੇ ਕਿੰਨਾ ਦੁੱਧ ਕਰੇ ਤੁਹਾਡੇ ਹਿਸਾਬ ਨਾਲ ਦੁੱਧ ਦੇ ਲੂ ਬਾਈ ਇਹ ਥੋੜਾ 17 ਕਿਲੋ ਅੱਛਾ ਕਰ ਜੂ ਐਨਾ ਜੀ ਕਰ ਜੂ ਘੱਟ ਕਰ ਦੇ ਭੋਲਾ ਅੱਛਾ ਤੇ ਰੇਟ ਕਿੰਨਾ ਕਰਖਿਆ ਵੀਰੇ ਤੇ ਰੇਟ 1 ਲੱਖ ਰੁਪਈਆ ਹੀ ਅੱਛਾ ਲੱਖ ਰੁਪਈਆ ਸਿਰਫ ਹੀ ਹਾਂਜੀ ਠੀਕ ਹੈ ਭਾਈ ਜੀ ਦਿਵਾਲੀ ਕਰਕੇ ਭਾਈ ਇਹ ਰੇਟ ਬਹੁਤ ਜ਼ਿਆਦਾ ਰੱਖਿਆ ਤਾਂ ਤੇ ਲੱਖ ਦੀ ਤੇ ਦੇਊ ਹੈ ਵੀ ਠੀਕ ਹੈ ਭਾਈ ਜੀ ਉਹ ਦੂਜੀ ਤੋਰ ਤੇ ਇਸ ਤੋਂ ਬਾਅਦ ਜਿਹੜੀ ਅਗਲੀ ਝੋਟੀ ਖੜੀ ਇਹਦਾ ਕੀ ਹਿਸਾਬਤਾ ਵੇ ਵੀਰੇ ਇਹ ਭਾਈ ਜੀ ਸੂਈ ਵੀ ਆ ਜੀ ਅੱਛਾ ਜੀ ਇਹਦਾ ਸੂਆ ਦੂਜਾ ਜੀ ਮਗਰ ਕੱਟੀ ਆ ਵੀਰੇ ਅੱਛਾ ਮਗਰ ਮੂਹਰਾਂ ਨਾਲ ਦੀ ਪਿਓਰ ਕੱਟੀ ਚੈੱਕ ਕਰੋ ਤੇ ਇਹ ਵੀ ਤੁਹਾਨੂੰ ਆਪ ਤੋਰ ਕੇ ਦਿਖਾਉਨੇ ਚੰਗਾ ਪਸ਼ੂ ਬਾਈ ਕੋਲੇ ਵੀ ਸਿੰਗਾ ਦੀ ਵੀ ਚੰਗੀ ਹੈ ਬਾਈ ਜੀ ਅਟਰ ਕੁਆਲਿਟੀ ਵੀ ਪੂਰੀ ਅਟਰ ਕੁਆਲਿਟੀ ਪੂਰੀ ਸਾਫ ਹੈ ਘਰੇ ਰੱਖਣ ਵਾਲਾ ਪਸ਼ੂ ਹੈ ਪੂਰਾ ਹੈ ਸ਼ਾਨਦਾਰ ਮੋਰਾ ਨਸਲ ਦੀ ਝੋਟੀ ਤੇ ਚੰਗਾ ਪਸ਼ੂ ਹੈ ਜੀ ਇਹਦੇ ਬਾਰੇ ਪੂਰੀ ਜਾਣਕਾਰੀ ਲਵਾਂਗੇ ਆਪਾਂ ਬਾਈਆਂ ਕੋਲ ਤੇ ਤੁਹਾਡੇ ਨਾਲ ਕਰਾਂਗੇ ਸ਼ੇਅਰ ਚੰਗਾ ਪਸ਼ੂ ਬਾਈ ਜੀ ਮੇਲੇ ਵਾਲਾ ਤੇ ਅਟਰ ਕੁਆਲਿਟੀ ਬਹੁਤ ਚੰਗੀ ਬਾਈ ਜੀ ਤੇ ਸਿੰਗੀਆਂ ਬਹੁਤ ਟੌਪ ਕਲਾਸ ਦੀਆਂ ਨੇ ਤੇ ਚੰਗਾ ਪਸ਼ੂ ਹੈ ਬਾਈ ਜੀ ਪੂਰੇ ਨਿਖੜਵੇਂ ਥਣਨੇ ਤੇ ਕੱਦ-ਕਾਟ ਵੱਲੋਂ ਵੀ ਕੋਈ ਕਸਰ ਨਹੀਂ ਕਮੀ ਪੇਸ਼ੀ ਨਹੀਂ ਚੰਗੀ ਹੈ ਬਾਈ ਜੀ ਵੱਲ ਤੇ ਬਾਈ ਕੋ ਲਾਵਾਂਗੇ ਪੂਰੀ ਜਾਣਕਾਰੀ ਇਹਦੇ ਬਾਰੇ ਸਭ ਤੋਂ ਪਹਿਲਾਂ ਅਟਰ ਕੁਆਲਟੀ ਚੈੱਕ ਕਰੋ ਪੂਰੇ ਨਿਖੜਵੇਂ ਥਣਨੇ ਤੇ ਹੱਡਾ ਪੈਰਾਂ ਦੀ ਪੂਰੀ ਖੁੱਲੀ ਹੈ ਟੋਪੀ ਤੇ ਸਿੰਘ ਵੀ ਬਾਈ ਚੰਗੇ ਨੇ ਤੇ ਬਾਈ ਜੀ ਦੁੱਧ ਕਿੰਨਾ ਥੱਲੇ ਵੀਰੇ ਤੇ ਦੁੱਧ ਦਾ ਬਾਈ ਹੈਗਾ ਇਸ ਟਾਈਮ 12 ਕਿਲੋ 14 ਕਿਲੋ ਦੁੱਧ ਕਰੂ ਜੀ ਇਹਨਾਂ ਦੀ ਸੂਈ ਵੀ ਆ ਬਾਈ ਜੀ ਨਾਲ ਕਿੰਨੇ ਦਿਨ ਦੀ ਸੂਈ ਹੈ ਇਹ ਸੂਈ ਨੋ ਹੋ ਗਿਆ ਨਾ 10 ਦਿਨ ਜੀ ਠੀਕ ਹੈ ਜੀ ਹਾਂ ਜੀ ਇਹ ਨਾਲ ਕੱਟਾ ਕੱਟੀ ਵੀ ਇਹ ਕੱਟੀ ਆ ਵੀਰੇ ਨਾਲ ਬਾਈ ਹੋਰਾਂ ਰਸ ਦੀ ਕੱਟੀ ਵੀ ਬੜੀ ਟੌਪ ਕਲਾਸ ਦੀ ਹੈ ਤੇ ਬਾਕੀ ਬਾਈ ਸਭ ਤੋਂ ਵੱਡੀ ਗੱਲ ਸਿੰਗ ਵੀ ਪੁਰੇ ਆ ਸਿੰਗ ਜਿੰਨੇ ਵੀ ਝੋਟੇ ਨੇ ਬਾਈ ਸਫਾਰੀ ਦੀ ਟੌਪ ਕਲਾਸ ਨੇ ਤੇ ਚੰਗੇ ਪਸ਼ੂ ਨੇ ਬਾਈ ਕੋਲੇ ਤੇ ਬਾਈ ਇਹਦੇ ਕਿੰਨਾ ਮੁੱਲ ਰੱਖਿਆ ਆਪਾਂ ਜੀ ਇਹਦਾ ਮੁੱਲ ਦਾ ਵੀਰੇ 1.5 ਕਰਦੇ ਆ ਹਾਂ ਜੀ ਇਹ ਸਵਾ ਦੀ ਦੇ ਦੇਣਗੇ ਬਾਈ ਜੀ ਸਵਾ ਦੇ ਦੂੰਗਾ ਠੀਕ ਹਾਂ ਜੀ ਤੇ ਇਸ ਤੋਂ ਬਾਅਦ ਬਾਈ ਜਿਹੜੀ ਇਹ ਇਹ ਵੀ ਆਪਣੀ ਹੈ ਇਹ ਨਹੀਂ ਆਪਣੀ ਅੱਛਾ ਠੀਕ ਹੈ ਬਾਈ ਜੀ ਤੇ ਮੈਨੂੰ ਇੱਕ ਗੱਲ ਦੱਸੋ ਬਾਈ ਜੀ ਆਪਾਂ ਘਰੇ ਵੀ ਆਪਣੇ ਪਸ਼ੂ ਰਹਿੰਦੇ ਹੁੰਦੇ ਨੇ ਪੰਜ ਚਾਰ ਤਾਂ ਖੜੇ ਹੁੰਦੇ ਹਾਂ ਜੀ ਹਾਂ ਜੀ ਹਾਂ ਜੀ ਹੁੰਦੇ ਵੀਰੇ ਠੀਕ ਹੈ ਜੇ ਕਿਸੇ ਨੇ ਦੂਰੋਂ ਆਉਣਾ ਹੋਵੇ ਫੋਨ ਕਰਕੇ ਆ ਸਕਦਾ ਜਦੋਂ ਮਰਜ਼ੀ ਬਾਈ ਜੀ ਠੀਕ ਹੈ ਬਾਈ ਜੀ ਤੇ ਨਾਮ ਕੀ ਦੱਸਿਆ ਸੀ ਕਿ ਵੀਰੇ ਆਪਣਾ ਜੀ ਨਿੰਦਰ ਸਿੰਘ ਜੀ ਖਾਈ ਠੀਕ ਨਹੀਂ ਤੇ ਪਿੰਡ ਕਿਹੜਾ ਵੀਰੇ ਖਾਈ ਜੀ ਖਾਈ ਪਿੰਡ ਖਾਈ ਠੀਕ ਹੈ ਜੀ ਤੇ ਜ਼ਿਲ੍ਹਾ ਕਿਹੜਾ ਪੈਂਦਾ ਜੀ ਮੋਗਾ ਵੀਰੇ ਠੀਕ ਹੈ ਬਾਈ ਜੀ ਮੋਬਾਈਲ ਨੰਬਰ ਕਰੂ ਸ਼ੇਅਰ ਜੀ ਮੋਬਾਈਲ ਨੰਬਰ 882 ਕਿੰਨਾ ਜੀ 84279 ਜੀ ਹਾਂਜੀ 61510 ਠੀਕ ਹੈ ਬਈ ਜੀ ਇੱਕ ਦੁਆਰੇ ਬੋਲ ਦੂੰਗਾ ਜੀ 84279 ਹਾਂਜੀ 61510 ਠੀਕ ਹੈ ਬਈ ਧੰਨਵਾਦ ਇਹ ਆਪਾਂ ਬਾਈਆਂ ਦਾ ਨੰਬਰ ਕਰਤਾ ਸ਼ੇਰ ਜੀ ਬਾਕੀ ਤੁਸੀਂ ਬਾਈਆਂ ਦਾ ਕੰਟੈਕਟ ਜਰੂਰ ਕਰਿਓ ਮੇਰਾ ਵੀਰ ਕਿਉਂਕਿ ਬਾਈਆਂ ਕੋਲ ਸਾਰੇ ਪਚੂ ਟਾਪ ਕੁਆਲਟੀ ਦੇ ਨੇ ਤੇ ਬਾਕੀ ਵੀਰ ਵੀ ਦੇ ਵੀ ਆਪਣਾ ਕੰਮ ਹੈ ਤੇ ਬਾਈ ਆਪਾਂ ਨਾਲੇ ਹੋ ਜੀ ਹਾਂਜੀ ਠੀਕ ਹੈ ਬਾਈ ਜੀ ਤੇ ਆਪਾਂ ਕਿਹੜੀ ਕਿਹੜੀ ਮੰਡੀ ਲਾਉਂਦੇ ਪਿਆ ਸੀ ਦੱਸ ਦੋ ਸਾਰੀਆਂ ਲੱਗਦੀਆਂ ਵੀਰੇ ਲੋਕਾਂ ਨੂੰ ਸਾਰੀਆਂ ਮੰਡੀਆਂ ਠੀਕ ਹੈ ਬਾਈ ਆਪਣਾ ਨਾਂ ਕੀ ਨਾਮ ਹੈ ਵੀਰੇ ਨਿੱਕਾ ਜੀ ਠੀਕ ਹੈ ਬਾਈ ਆਪਾਂ ਆਪਣਾ ਮੋਬਾਈਲ ਨੰਬਰ ਸ਼ੇਅਰ ਕਰ ਦੋ ਬਾਈ ਹਾਂਜੀ 98777 ਜੀ 46505 ਠੀਕ ਜੀ ਕੋਈ ਦੁਆਰੇ ਮੋਦ ਵੀਰੇ 98777 ਜੀ 46505 ਆਪਣਾ ਕਿਹੜਾ ਪਿੰਡ ਹੈ ਛੇਵੇਂ ਪਿੰਡੇ ਵੀਰੇ ਆਪਣਾ ਸੈਦੋਂ ਗਿਆ ਜੀ ਬਾਈ ਦੇ ਨਾਲ ਹੀ ਹੁੰਦੇ ਆ ਅੱਛਾ ਜ਼ਿਲ੍ਹਾ ਕਿਹੜਾ ਪੈਂਦਾ ਜੀ ਮੋਗਾ ਜੀ ਜ਼ਿਲ੍ਹਾ ਮੋਗਾ ਹੀ ਪੈਂਦਾ ਬ ਤੇ ਬਾਈਆਂ ਦਾ ਨੰਬਰ ਆਪਾਂ ਸ਼ੇਅਰ ਕਰਤਾ ਜੀ ਸਾਰੇ ਮੇਰੇ ਵੀਰ ਬਾਈਆਂ ਦਾ ਕਟਾਕ ਜੀ ਨੂੰ ਡੁਗਰੇ ਹੋ ਮੇਰਾ ਵੀਰ ਤੇ ਇਹਨੇ ਬਾਈਆਂ ਕੋਲੇ ਆਪਾਂ ਪਿੱਛੇ ਤੋਂ ਵੀ ਕੋ ਤੁਹਾਨੂੰ ਦੁਆਰੇ ਤੋਂ ਦਿਖਾ ਦਿੰਦੇ ਆ ਅਟਰ ਕੁਆਲਟੀ ਚੈੱਕ ਕਰਾਂਦੇ ਸਾਰੀਆਂ ਦੀ ਤੇ ਚੰਗੇ ਪਸ਼ੂ ਨੇ ਬਾਈਆਂ ਕੋਲੇ ਜੀ ਤੇ ਬਾਈਆਂ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ ਜਦ ਮਰਜੀ ਨੰਬਰ ਆਪਾਂ ਵੀਡੀਓ ਵਿੱਚ ਸ਼ੇਅਰ ਕਰਤਾ ਜੀ ਤੇ ਇਹ ਛੋਟੀ ਦਾਈ ਦੀ ਆਪਾਂ ਲਾਸਟ ਚ ਤੇ ਅਟਰ ਕੁਆਲਟੀ ਇਹਦੀ ਵੀ ਚੰਗੀ ਹੈ ਜੀ ਬਾਕੀ ਥਣਾ ਵਿੱਚ ਪ੍ਰੋਪਰ ਗੈਪ ਸਭ ਤੋਂ ਵੱਡੀ ਗੱਲ ਹੈ ਕਿ ਅਟਰ ਕੁਆਲਟੀ ਪੂਰੀ ਸਾਫ ਹੈ ਤੇ ਉਸ ਤੋਂ ਬਾਅਦ ਹਮੋਂ ਨੇ ਅਗਲੀ ਝੋਟੀ ਜਿਹੜੀ ਦਿਖਾਈ ਸੀ ਉਹ ਵੀ ਥਣਾ ਪੱਖੋਂ ਅਟਰ ਕੁਆਲਟੀ ਉਹਦੀ ਪੂਰੀ ਓਕੇ ਸੀਗੀ ਜੀ ਚੰਗਾ ਪਸ਼ੂ ਸੀਗਾ ਉਹ ਵੀ ਬਾਈ ਜੀ ਤੇ ਸਭ ਤੋਂ ਵੱਡੀ ਗੱਲ ਹੈ ਅਟਰ ਕੁਆਲਟੀ ਤੇ ਥਣ ਦੇਖੋ ਬਾਈ ਜੀ ਪੂਰਾ ਨਿਖੜ ਮਾ ਥਣਾ ਕੱਲਾ ਕੱਲਾ ਥਣਾ ਹੈ ਕਿਉਂਕਿ ਐਦਾਂ ਦੇ ਟੌਪ ਕੁਆਲਟੀ ਦੇ ਪਸ਼ੂ ਬਹੁਤ ਘੱਟ ਮਿਲਦੇ ਨੇ ਥਣਾ ਦੀ ਦੇਖੋ ਬਣਾਵਟ ਪੂਰੇ ਲੰਬੇ ਥਣ ਦੇ ਮੋٹے ਥਣ ਨੇ ਤੇ ਇਸ ਤੋਂ ਬਾਅਦ ਜਿਹੜੀ ਆਪਾਂ ਅਗਲੀ ਝੋਟੀ ਦਿਖਾਈ ਸੀਗੀ ਇਹ ਵੀ ਬਾਈ ਪੂਰੀ ਓਕੇ ਟੌਪ ਕੁਆਲਟੀ ਦੀ ਥਣ ਹੈ ਦੇ ਪੂਰੇ ਨਿਖੜਵੇਂ ਨੇ ਕੱਲਾ ਕੱਲਾ ਥਣਾ ਬਾਈ ਜੀ ਤੇ ਬਾਈਆਂ ਦਾ ਬਹੁਤ ਜ਼ਿਆਦਾ ਟਾਪ ਕੁਆਲਿਟੀ ਦਾ ਕੰਮ ਹੈ ਤੇ ਬਾਈਆਂ ਤੁਸੀਂ ਕੰਟੈਕਟ ਕਰੋ ਜੀ ਤੇ ਵੱਧ ਤੋਂ ਵੱਧ ਸਪੋਰਟ ਕਰੋ ਬਾਈਆਂ ਤੇ ਇਸ ਤੋਂ ਬਾਅਦ ਜਿਹੜੀ ਅਗਲੀ ਝੋਟੀ ਇਹ ਵੀ ਪੂਰੀ ਟਾਪ ਕੁਆਲਿਟੀ ਦੀ ਹੈ ਤੇ ਆਪਾਂ ਚਾਰ ਝੋਟੀਆਂ ਦਿਖਾਈਆਂ ਸੀਗਾ ਬਾਈ ਤੇ ਚਾਰੇ ਟਾਪ ਕਲਾਸ ਦੇ ਬਾਈ ਜੀ ਤੇ ਰੇਟ ਬਹੁਤ ਜ਼ਿਆਦਾ ਹੈ ਬਾਈਆਂ ਦਾ ਜੀ ਤੇ ਬਾਈਆਂ ਦਾ ਆਪਾਂ ਨੰਬਰ ਪਿੰਟ ਸਾਰਾ ਨਾਲ ਸ਼ੇਅਰ ਕਰਤਾ ਜੀ ਤੁਸੀਂ ਬਾਈ ਜੀ ਕਾਲ ਕਰ ਸਕਦੇ ਹੋ ਬਾਈ ਜੀ ਮੱਝ ਬਾਈ ਬਹੁਤ ਹੀ ਟਾਪ ਕੁਆਲਿਟੀ ਦੀ ਤੇ ਬਾਈ ਨਾਮ ਲਾਇਗਾ ਪੂਰਾ ਘੱਟਾ ਪਿਓਰ ਹੀਲੀ ਰਵੀ ਦਾ ਹੀ ਤੇ ਬਾਈ ਕੋਲ ਨੇ ਪੂਰੀ ਜਾਣਕਾਰੀ ਬਾਈ ਕਿਵੇਂ ਰੁਕ ਗਿਓ ਜੀ ਬਾਈ ਸੱਚੀ ਗੱਲ ਜੀ ਕੀ ਹਾਲ ਹੈ ਵੀਰੇ ਕੀ ਨਾਮ ਹੈ ਵੀਰੇ ਆਪਣਾ ਜੀ ਅਰਸ਼ਦੀਪ ਬਾਈ ਠੀਕ ਹੈ ਵੀਰੇ ਕਿਹੜਾ ਪਿੰਡ ਹੈ ਜੀ ਰੈਕੇ ਕਲਾ ਠੀਕ ਹੈ ਬਈ ਜਿਹੜੀ ਜੋ ਮੱਝ ਲੈ ਕੇ ਆਏ ਕਿਹੜੇ ਸੂਸ਼ੂਈ ਹੈ ਇਹ ਇਹ ਤੀਜੇ ਠੀਕ ਹੈ ਬਾਈ ਜੀ ਦੁੱਧ ਕਿੰਨਾ ਦਿੰਦੇ ਵੀਰੇ ਇਹਦੇ 14 ਕਿਲੋ ਬਾਈ ਠੀਕ ਹੈ ਕਿੰਨਾ ਰੇਟ ਰੱਖੇ ਵੀਰੇ ਇਹਦੇ 1 ਲੱਖ 10 ਹਜ਼ਾਰ ਬਾਈ ਠੀਕ ਹੈ ਬਾਈ ਜੀ ਤੇ ਮੋਬਾਈਲ ਨੰਬਰ ਠੀਕ ਹੈ ਅੱਜ ਵੀਰੇ ਹੈ ਮੋਬਾਈਲ ਨੰਬਰ 898883 ਹਾਂਜੀ 34375 ਬਾਈ 98883 34375 ਕਿਹੜੀ ਕਿਹੜੀ ਮਣੀ ਲਾਉਂਦੇ ਆ ਬਾਈ ਇਸ ਤੋਂ ਬਿਨਾਂ ਵੀਰੇ ਆਪਾਂ ਦੱਬਾਂ ਲਈ ਵੀ ਜੰਨੇ ਆ ਬਾਈ ਠੀਕ ਹੈ ਬਾਈ ਜੀ ਚੰਗਾ ਠੀਕ ਹੈ ਬਾਈ ਜੀ ਚੰਗਾ ਪਸ਼ੂ ਬਾਈ ਕੋਲੇ ਠਾਕਵਾ ਚੈੱਕ ਕਰਵਾ ਲਈ ਤੇ ਪਾਈਆਂ ਤੋਂ ਜੱਦਿਆਂ ਤੇ ਪੁੱਛਿਆ ਸੀਗਾ ਆਪਾਂ ਆਪਾਂ ਮਾਰਦੇ ਵੀ ਤੁਹਾਡੇ ਤੱਕ ਵੀਡੀਓ ਪਹੁੰਚ ਚੁੱਕੇ ਹੈ ਦੀਲੀ ਰਵੀ ਦੇ ਨਾਲ ਕੱਟਾ ਬੱਧੂ ਰਹੇ ਹਨ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਆ ਕਰੋ ਮੇਰਾ ਵੀਰ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜਰੂਰੀ ਤੇ ਆਪਾਂ ਇਦਾਂ ਦੀ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ ਤੇ ਸਾਰੇ ਵੀਰਾਂ ਦਾ ਇੱਕ ਬੇਨਤੀ ਹੈ ਜੇ ਕੋਈ ਕਮੀ ਪੇਸ਼ੀ ਹੁੰਦੀ ਹੈ ਤਾਂ ਦੱਸਿਆ ਜਰੂਰ ਦਿਓ ਵਗੈਰਾ ਵੀ ਕਿਉਂਕਿ ਆਪਾਂ ਕਮੀ ਪੇਸ਼ੀ ਸਭ ਦੂਰ ਕਰਨੀ ਹਾਂ ਤੇ ਤੁਹਾਡੇ ਤੱਕ ਇਹ ਸਾਰੀ ਵੀਡੀਓ ਪਹੁੰਚਾਉਂਦੇ ਆਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਇਸ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਬਰਦਰ ਵੀਰ ਕਿਉਂਕਿ ਤੁਹਾਡੀ ਸਪੋਰਟ ਦੇ ਨਾਲ ਹੀ ਆਪਣਾ ਕੰਮ ਚੱਲਦਾ ਹੈ ਜੀ ਠੀਕ ਹੈ ਵੀਰੇ ਤੇ ਬਾਕੀ ਆਪਣਾ ਚੈਨਲ ਵਿੱਚ ਪੂਰੀ ਸਾਫ ਸੁਥਰੀ ਵੀਡੀਓ ਹੁੰਦੀਆਂ ਨੇ ਵੀਰੇ ਤੇ ਤੁਸੀਂ ਫੈਮਿਲੀ ਵਿੱਚ ਬੈਠ ਕੇ ਵੀ ਦੇਖ ਸਕਦੇ ਹੋ ਕਿਉਂਕਿ ਭੈਣਾਂ ਸਭ ਨੇ ਸਮਝਿਆ ਨੇ ਤੇ ਵੀਰ ਭੈਣਾਂ ਵੀ ਦੇਖ ਸਕਦੀਆਂ ਨੇ ਵੀਡੀਓ ਪਰਿਵਾਰ ਵਿੱਚ ਬੈਠ ਕੇ ਤੁਸੀਂ ਦੇਖ ਸਕਦੇ ਹੋ ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਮੇਰਾ ਵੀਰ ਇਤਾਂ ਦੀ ਵੀਡੀਓ ਥੋੜਾ ਥੱਕ ਲੈ ਕੇ ਆਉਂਦੇ ਰਹਾਂਗੇ ਇਹਨੂੰ ਕਹੀ ਨਹੀਂ ਹੈ ਨਹੀਂ ਬਕਸਦੇ ਇਹਦੇ ਪਾਪ ਹਾਂ ਪੰਜ ਦੇ ਉਹਦੇ ਕੱਪ ਹਾਂ ਇਹ ਹੈ ਪਛਾਣ ਚੋਲਾਂ ਦੇ ਆਕੂ ਬੇਟੀ ਦੇਖਿਆ ਹਾਂ ਮਾਹਦ ਹੈ ਉਹ ਵੇਚੀ ਮੈਂ ਬਾਕੀ ਖਾਣ ਪੀਣ ਦਾ ਪ੍ਰਬੰਧ ਇੱਥੇ ਬਾਦੂ ਹੈ ਤੁਸੀਂ ਆ ਸਕਦੇ ਹੋ ਖਾ ਸਕਦੇ ਹੋ